ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਬਦਲ ਗਿਆ ਏ ਸੱਚਮੁੱਚ ਹੀ ਜਾਂ ਮੈਨੂੰ ਹੀ ਸਤਾਉਣਾ ਏ। ਬਦਲ ਗਿਆ ਏ ਤੂੰ ਸੱਚਮੁੱਚ ਹੀ ਜਾਂ ਮੈਨੂੰ ਹੀ ਰਵਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ ਜਾਂ ਜਿਉਂਦੀ ਨੂੰ ਰਵਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ ਜਾਂ ਰੋਂਦੀ ਨੂੰ ਮਨਾਉਣਾ ਏ।
ਚੰਗਾ ਹੁੰਦਾ ਤੈਨੂੰ ਦਿਲ ਨਾ ਦਿੰਦੇ, ਜੇ ਦਿਲ ਦਿੱਤਾ ਫਿਰ ਢਿੱਲ ਨਾ ਦਿੰਦੇ। ਤੇਰੀ ਥਾਂ ਕੋਈ ਹੋਰ ਜੇ ਹੁੰਦਾ, ਤੇਰੀ ਥਾਂ ਕੋਈ ਹੋਰ ਜੇ ਹੁੰਦਾ, ਕਸਮੇ ਰੱਬ ਦੀ ਛਿੱਲ ਨਾ ਦਿੰਦੇ। ਸੋ ਜ਼ੋਰਦਾਰ ਤਾੜੀਆਂ ਬਾਈ ਅਰੁਣ ਦੇ ਲਈ। ਆਜੋ ਬਾਈ।
ਇਹ ਨਹੀਂ ਰੱਖੀ ਬਾਈ।
ਹੈਲੋ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੈਲੋ।
ਹੋਏ।
ਫਲੈਸ਼ ਕੀ ਜਾਂਦੀ ਆਪਣੀ ਓਏ। ਗਾ ਦੇ।
ਓਏ ਸਾਡਾ ਕੱਲ ਕੋਈ ਨੀ, ਅਸੀਂ ਅੱਜ ਦੇ ਆਂ, ਹੋ ਦੂਜੇ ਨੂੰ ਰਜਾ ਕੇ ਹੋ
ਆਵਾਜ਼ ਵਾਲੀ ਵਧਾਈ ਪਈ ਉਹਦੀ, ਮੈਕ ਦੀ ਆਵਾਜ਼ ਵਾਲੀ ਵਧਾਈ ਪਈ ਆ।
ਰੱਜਦੇ ਆਂ। ਅਸੀਂ ਖੜੇ ਖਲੋਤੇ ਪਾਣੀ ਦਰਿਆਵਾਂ ਵਾਂਗੂ ਵਗਦੇ ਆਂ, ਢਿੱਡ ਭਰਨੇ ਜੋਗੀ ਮਿਲ ਜਾਂਦੀ ਸ਼ੁਕਰਾਂ ਵਿੱਚ ਰਹਿੰਦੇ ਆਂ। ਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਨੇ ਆ, ਮਹਿਫਲ ਲੱਗ ਜਾਂਦੀ ਆ ਜਿੱਥੇ ਵੀ ਬਹਿਨੇ ਆ। Thank you.
ਜਿੰਨੇ ਆਏ ਨੇ ਬੜੇ ਮਹਿੰਗੇ ਕਲਾਕਾਰ ਨੇ, ਘੱਟੋ ਘੱਟ ਤਾੜੀ ਦਾ ਮਾਰੋ ਯਾਰ ਖਿੱਚ ਕੇ। ਆਪਣੇ ਕੋਲੇ ਸਾਰੇ ਕਲਾਕਾਰ ਬੰਦੇ ਨੇ ਜੋ ਸਟੇਜ ਤੇ ਖੜੇ ਆ। ਸੋ ਮੈਂ ਤੁਹਾਨੂੰ ਤਾਂ ਸੁਣਾ ਰਿਹਾ ਕਿ ਹੋ ਸਕਦਾ ਕਿ ਤੁਹਾਨੂੰ ਇਹਨਾਂ ਨਾਲ ਬਹਿ ਕੇ ਰਿਹਰਸਲ ਕਰਨ ਦਾ ਮੌਕਾ ਮਿਲ ਸਕੇ। ਸੋ ਬਹੁਤ ਸੁਰੀਲੇ ਕਲਾਕਾਰ ਨੇ, ਇਸ ਟਾਈਮ ਬਾਈ ਕੁਲਵਿੰਦਰ ਬਿੱਲਾ ਜੀ ਦੇ ਨਾਲ ਇਹ ਕੰਮ ਕਰ ਰਹੇ ਨੇ। ਸੋ ਹੁਣ ਮੈਂ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ, ਜਿਹਦਾ ਨਾਮ ਇੰਨਾ ਪਿਆਰਾ, ਸੋ ਗਾਉਂਦਾ ਕਿੰਨਾ ਪਿਆਰਾ,
ਚੰਨੀ।
ਬਾਈ ਚੰਨੀ ਜੀ। ਸੋ ਜ਼ੋਰਦਾਰ ਤਾੜੀਆਂ।
ਇਹ ਕਹਿਣਾ।
ਜਿਹਨੇ ਅੱਖੀਆਂ ਲਾਈਆਂ ਰੋ ਰੋ ਦੇ ਦੇ ਦੁਹਾਈਆਂ, ਸਾਡਾ ਦਿਲ ਦਿਲ ਨੀ ਖਿਡੌਣਾ ਹੋ ਕੇ ਰਹਿ ਗਿਆ, ਸਾਡਾ ਦਿਲ ਦਿਲ ਨੀ ਖਿਡੌਣਾ ਹੋ ਕੇ ਰਹਿ ਗਿਆ। ਹਾਂ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ, ਬੁੱਲਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਜਿੱਥੇ ਵਿਛੜੇ ਸੀ ਆ ਕੇ ਉਹ ਮੋੜ ਵੀ ਪਿਆ ਏ ਸਾਡਾ। ਤੇਰੇ ਕੋਲ ਸਮਾਂ ਸਾਡਾ, ਤੇਰੇ ਕੋਲ ਸਮਾਂ ਅਜੇ ਹੋਰ ਵੀ ਪਿਆ ਏ ਸਾਡਾ, ਤੇਰੇ ਕੋਲ ਸਮਾਂ। ਉਹ ਪੁੰਨਿਆਂ ਦੇ ਚੰਨ ਦੀਆਂ ਰਾਤਾਂ ਨੀ ਉਹ ਮੋੜੀਆਂ, ਜਿਨ੍ਹਾਂ ਵਿੱਚ ਭਿੱਜੇ ਬਰਸਾਤਾਂ ਨੀ ਉਹ ਮੋੜੀਆਂ, ਪਹਿਲੀ ਮੁਲਾਕਾਤ ਵਾਲੀ ਥਾਂ ਨੀ ਉਹ ਮੋੜੀ, ਜਿੱਥੇ ਵਿਛੜੇ ਸੀ ਆ ਕੇ ਉਹ ਮੋੜ ਵੀ ਪਿਆ ਏ ਸਾਡਾ। ਤੇਰੇ ਕੋਲ ਸਮਾਂ ਸਾਡਾ, ਤੇਰੇ ਕੋਲ ਸਮਾਂ ਅਜੇ ਹੋਰ ਵੀ ਪਿਆ ਸਾਡਾ ਤੇਰੇ ਕੋਲ ਸਮਾਂ। ਬਾਹਲੇ ਸਿਆਣੇ ਤਾਂ ਹੈ ਨਹੀਂ, ਤੇ ਮੈਂ ਮੁੰਡਿਆਂ ਦੀ ਗੱਲ ਕਰਦਾ, ਸਾਰੇ ਸੀਨੀਅਰ ਬੈਠੇ ਹੋਏ, ਵੱਡੀਆਂ ਕਲਾਸਾਂ 'ਚ ਹੋਗੇ, ਬੀਏ ਕਰਦੇ ਹੋਗੇ। ਤੇ ਯਾਰ ਜਦੋਂ ਕੋਈ ਗਾਉਂਦਾ ਹੁੰਦਾ ਨਾ, ਇੱਕ ਤਾਂ ਹੱਸਿਆ ਨਾ ਕਰੋ, ਇੱਕ ਬੋਲਿਆ ਨਾ ਕਰੋ। ਇਹ ਆਦਤ ਹੁੰਦਾ ਗਾਉਣ ਵਾਲੇ ਬੰਦੇ ਦਾ, ਇਹ ਗਾਉਣ ਵਾਲੇ ਦਾ ਨਹੀਂ, ਸਟੇਜ ਦਾ ਆਦਤ ਹੁੰਦਾ। ਜਿਹੜਾ ਇੱਥੇ ਆ ਗਿਆ।
ਇਹਨਾਂ ਤੋਂ ਬਾਅਦ ਉਹਨਾਂ ਨੂੰ ਡਿੱਗ ਪਿਆ ਸੀਗਾ ਬੱਬੀ ਬਾਈ। ਓਏ ਮੇਰੀ ਜਾਨ ਦਾ ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ। ਸਮਾਨ ਬੰਨਿਆ ਪਿਆ ਏ ਮੇਰੀ ਜਾਨ ਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ। ਮੈਂ ਮਾਫੀਆਂ ਮੰਗਾ, ਮੈਨੂੰ ਮਾਫ ਨਾ ਕਰਦੀ, ਜਦ ਵੀ ਰੋਕਾਂ ਹੱਥ ਬੰਨ ਕੇ ਖੜਦੀ। ਮੈਂ ਮਾਫੀਆਂ ਮੰਗਾ, ਮੈਨੂੰ ਮਾਫ ਨਾ ਕਰਦੀ, ਜਦ ਵੀ ਰੋਕਾਂ ਹੱਥ ਬੰਨ ਕੇ ਖੜਦੀ। ਮੈਨੂੰ ਲੱਭੇ ਨਾ ਤਰੀਕਾ ਕੋਈ ਮਨਾਉਣ ਦਾ, ਮੈਨੂੰ ਲੱਭੇ ਨਾ ਤਰੀਕਾ ਕੋਈ ਮਨਾਉਣ ਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ।
ਕੀ ਬਾਤ ਹੈ।
ਚਿੱਠੀ ਰਾਹੀਂ ਸੀ ਦਿਲਾਂ ਦੀ ਗੱਲ ਦੱਸ ਦੇ, ਬਸ ਚਿੱਠੀ ਹੀ ਸੁਣਾਉਂਦੀ ਦੁੱਖ ਸੁੱਖ ਸੀ। ਕਦੋਂ ਕਿਹੜੇ ਵੇਲੇ ਆਪਾਂ ਕਿਤੇ ਮਿਲਣਾ, ਟਾਈਮ ਟੇਬਲ ਜੀ ਕੀਤੇ ਹੁੰਦੇ ਸਾਰੇ ਸੀ। ਅੱਖ ਭੂਆ ਤੋਂ ਬਚਾ ਕੇ ਡੁੱਬ ਜਾਣੀਏ, ਤੂੰ ਵੀ ਇਸ਼ਕੇ ਦੇ ਲੁੱਟਦੀ ਨਜ਼ਾਰੇ ਸੀ।
ਉਦੋਂ ਅੱਲ੍ਹੜੇ, ਨਾ ਹੀ ਫੋਨ ਹੁੰਦਾ ਨਾ ਹੀ ਫੇਸਬੁੱਕ ਸੀ, ਚਿੱਠੀ ਰਾਹੀਂ ਸੀ ਦਿਲਾਂ ਦੀ ਗੱਲ ਦੱਸ ਦੇ,
ਬਸ ਚਿੱਠੀ ਹੀ ਸੁਣਾਉਂਦੀ ਦੁੱਖ
ਸੁੱਖ ਸੀ। ਆਪਾਂ ਕਿਹੜੇ ਵੇਲੇ ਕਦੋਂ ਕਿੱਥੇ ਮਿਲਣਾ, ਟਾਈਮ ਟੇਬਲ ਚਿੱਠੀ ਤੇ ਹੁੰਦੇ ਸਾਰੇ ਸੀ। ਅੱਖ ਭੂਆ ਤੋਂ ਬਚਾ ਕੇ ਡੁੱਬ ਜਾਣੀਏ, ਤੂੰ ਵੀ ਇਸ਼ਕੇ ਦੇ ਲੁੱਟਦੀ ਨਜ਼ਾਰੇ ਸੀ। ਅੱਖ ਭੂਆ ਤੋਂ ਬਚਾ ਕੇ ਡੁੱਬ ਜਾਣੀਏ, ਉਹ ਤੂੰ ਵੀ ਇਸ਼ਕੇ ਦੇ ਲੁੱਟਦੀ ਨਜ਼ਾਰੇ ਸੀ।
ਨੀ ਉਹ ਸਾਈਕਲ ਤੇ ਪਾ ਕੇ ਚਿੱਟਾ ਕੁੜਤਾ, ਮੱਕੀ ਨਾਲ ਪਰ ਨੀਲਾ ਬੈਗ ਨੀ, ਖੇਰੇ ਸੀ ਪਰੌਣੇ ਤੈਨੂੰ ਤੱਕਣਾ, ਨਿੱਤ ਲਾ ਕੇ ਬਹਾਨਾ ਘਰੋਂ ਗਾਇਬ ਨੀ। ਨੀ ਉਹ ਸਾਈਕਲ ਤੇ ਪਾ ਕੇ ਚਿੱਟਾ ਕੁੜਤਾ, ਮੱਕੀ ਨਾਲ ਪਰ ਨੀਲਾ ਬੈਗ ਨੀ, ਖੇਰੇ ਸੀ ਪਰੌਣੇ ਤੈਨੂੰ ਤੱਕਣਾ, ਨੀ ਤੂੰ ਲਾ ਕੇ ਬਹਾਨਾ ਘਰੋਂ ਗਾਇਬ ਨੀ। ਬੰਨੀਗਾ ਪੱਠੀ ਮੈਂ ਵੀ ਸੀ ਪੱਠੀ ਦੀ ਉੱਤੇ ਰੱਖਦਾ, ਤੂੰ ਆ ਚੜ੍ਹਦੀ ਤੋਂ ਚੜ੍ਹਦੀ ਚੁਬਾਰੇ ਸੀ।
ਗਲਾ ਗਲਾ ਬੜਾ ਘੁੱਟਦਾ।
ਅੱਖ ਭੂਆ ਤੋਂ ਹੈ। ਕਿਵੇਂ?
ਆ ਇੰਨਾ ਉੱਚੀ ਹੋਇਆ। ਇੱਥੇ ਜਾਊਗਾ ਫਿਰ ਤੂੰ ਗਾਹ ਚ ਗਈ ਨਾ, ਇੱਕ ਸੁਰ ਤੇ ਗਈ ਨਾ ਤੂੰ ਇੱਥੇ।
ਹੋਰ ਹੋਰ ਇਹੀ ਗਾਣਾ ਆਪਾਂ ਇੱਥੋਂ ਸਟਾਰਟ ਕਰਨਾ ਸ਼ੁਰੂ ਤੋਂ।
ਹੈਂ? ਹਾਂ।
ਬੜਾ ਟਾਈਮ ਸੀ
ਨਾ ਨਾ, ਆ ਦੇਖ, ਮੈਂ ਤੁਹਾਨੂੰ ਦੱਸਦਾ ਤੈਨੂੰ। ਬੜਾ ਟਾਈਮ ਸੀ ਲੈਣਾ ਉਦੋਂ ਅੱਲ੍ਹੜੇ।
ਬੜਾ ਟਾਈਮ ਸੀ ਲੈਣਾ ਉਦੋਂ ਅੱਲ੍ਹੜੇ। ਸਹੀ ਹੈ।
ਹਾਂ, ਦੁਬਾਰੇ।
ਬੜਾ ਟਾਈਮ ਸੀ ਲੈਣਾ ਉਦੋਂ ਅੱਲ੍ਹੜੇ, ਨਾ ਹੀ ਫੋਨ ਹੁੰਦਾ
ਅੱਲ੍ਹੜੇ।
ਬੜਾ ਟਾਈਮ ਸੀ ਲੈਣਾ ਉਦੋਂ ਅੱਲ੍ਹੜੇ, ਨਾ ਹੀ ਫੋਨ ਹੁੰਦਾ ਨਾ ਹੀ ਫੇਸਬੁੱਕ ਸੀ। ਚਿੱਠੀ ਰਾਹੀਂ ਸੀ ਦਿਲਾਂ ਦੀ ਗੱਲ ਦੱਸ ਦੇ।
ਆ ਦੇਖ, ਨਾ ਹੀ ਫੋਨ ਹੁੰਦਾ।
ਠੀਕ ਹੈ। ਨਾ ਹੀ ਫੋਨ ਹੁੰਦਾ ਨਾ ਹੀ ਫੇਸਬੁੱਕ ਸੀ।
ਨਾ ਹੀ ਫੋਨ ਹੁੰਦਾ ਨਾ ਹੀ ਫੇਸਬੁੱਕ।
ਕੱਟ ਕੇ ਪਾਵਾਂਗੇ, ਕਲਿੱਪ ਕੱਟ ਕੇ ਪਾਉਂਗਾ, ਇੰਨਾ ਨਹੀਂ ਪਾਉਂਦਾ ਮੈਂ।
ਮੈਂ ਕਿਹਾ ਆਪਣੇ ਬੋਲਦੇ ਨਹੀਂ ਨਾ।
ਉਹ ਨਹੀਂ ਪਾਉਂਦਾ।
ਕੋਈ ਹੋਰ ਜਿਹੜਾ ਤੇਰਾ ਫੇਵਰੇਟ ਗਾਣਾ ਹੋਰ ਦੱਸ, ਮੇਰਾ ਫੇਵਰੇਟ ਹੈ। ਖੜ ਜਾ, ਲਾਈਵ ਤਾਂ ਹੀ ਚੱਲੀ ਜਾਂਦਾ।
ਲਾਈਵ ਕਲਿੱਪ ਕੱਟ ਕੇ ਪਾਵਾਂਗੇ ਵੀਡੀਓ ਚ।
ਹਾਂ। ਨਾ ਦੱਸ।
ਤੁਸੀਂ ਗਾਓ ਪਹਿਲਾਂ, ਫਿਰ ਮੈਂ ਆਪ।
ਅੱਖਾਂ ਦੇ ਵਿੱਚ ਰਹਿ ਵੇ
ਜਿਵੇਂ ਅਸੀਂ ਗਾਣਾ ਯਾਦ ਆ, ਉਵੇਂ ਤੂੰ ਇੰਨਾ ਯਾਦ ਯਾਦ ਕਰਦਾ ਯਾਦ ਤੇਰੀਆਂ ਸੁਣਾਉਣਾ ਸੁਪਨੇ ਤੇਰੇ।
ਉਹ ਲਾ ਹੁਣ ਤੂੰ ਮਾਈ ਟੱਪਾ ਦਾ ਕੋਈ ਟੱਪਾ।
ਕੱਲ ਸੁਣਿਆ ਸੀ ਇੱਕ ਗਾਣਾ।
ਛੱਲਾ ਲਾਈ ਛੱਲਾ।
ਛੱਲਾ, ਉਹ ਤੁਸੀਂ ਉਹ ਗਾਓ ਛੱਲਾ, ਹਾਂ, ਮੈਂ ਫਿਰ ਨਾਲ ਨਾਲ ਕਰ ਲੂੰ ਕੰਮ। ਛੱਲਾ ਛੱਲਾ ਮੇਰੀ ਬੂਏ।
ਕਦੇ ਮਹਿਰਮ ਤੋਂ ਪਿਆਰ ਦਾ ਸਬੂਤ ਨਹੀਂ ਮੰਗੀਦਾ, ਸੱਜਣ ਜੇ ਕੋਲ ਹੋਵੇ ਚੰਨ ਤੋਂ ਨਹੀਂ ਸੰਗੀਦਾ। ਮਹਿਰਮ ਤੋਂ ਪਿਆਰ ਦਾ ਸਬੂਤ ਨਹੀਂ ਮੰਗੀਦਾ, ਸੱਜਣ ਜੇ ਕੋਲ ਹੋਵੇ ਚੰਨ ਤੋਂ ਨਹੀਂ ਸੰਗੀਦਾ। ਪੱਥਰ ਤਾਂ ਵੇ ਜਿਉਂਦੀ ਨੂੰ ਰਵਾਉਣਾ ਏ, ਤੂੰ ਮੇਰੇ ਮਰਨੇ ਤੇ ਰੋਵੇਂਗਾ, ਵੇ ਜਿਉਂਦੀ ਨੂੰ ਰਵਾਉਣਾ ਏ। ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਬਦਲ ਗਿਆ ਏ ਸੱਚਮੁੱਚ ਹੀ ਜਾਂ ਮੈਨੂੰ ਹੀ ਸਤਾਉਣਾ ਏ। ਬਦਲ ਗਿਆ ਏ ਤੂੰ ਸੱਚਮੁੱਚ ਹੀ ਜਾਂ ਮੈਨੂੰ ਹੀ ਰਵਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ ਜਾਂ ਜਿਉਂਦੀ ਨੂੰ ਰਵਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ ਜਾਂ ਰੋਂਦੀ ਨੂੰ ਮਨਾਉਣਾ ਏ। ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ। ਬਦਲ ਗਿਆ ਏ ਸੱਚਮੁੱਚ ਹੀ ਜਾਂ ਮੈਨੂੰ ਹੀ ਰਵਾਉਣਾ ਏ। ਬਦਲ ਗਿਆ ਏ ਤੂੰ ਸੱਚਮੁੱਚ ਹੀ ਜਾਂ ਮੈਨੂੰ ਹੀ ਸਤਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ, ਵੇ ਰੋਂਦੀ ਨੂੰ ਰਵਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ, ਵੇ ਜਿਉਂਦੀ ਨੂੰ ਰਵਾਉਣਾ ਏ। ਐਵੇਂ ਰੁੱਸ ਕੇ ਨਾ ਸਾਥੋਂ ਮੁਖ ਮੋੜ ਸੱਜਣਾ, ਐਵੇਂ ਰੁੱਸ ਕੇ ਨਾ ਸਾਥੋਂ ਮੁਖ ਮੋੜ ਸੱਜਣਾ।
ਵੇ ਸਾਡਾ ਤੇਰੇ ਤੋਂ ਬਗੈਰ ਕਿਹੜਾ ਹੋਰ ਸੱਜਣਾ, ਤੇਰੇ ਤੋਂ ਬਗੈਰ ਕਿਹੜਾ ਹੋਰ ਸੱਜਣਾ। ਸਾਨੂੰ ਲੱਖ ਵਾਰੀ ਲੱਖ ਲੱਖ ਗੱਲ ਕਹਿਣਾ ਏ, ਸਾਡੀ ਨਿੱਕੀ ਜਿੰਨੀ ਗੱਲ ਉੱਤੇ ਰੁੱਸ ਬਹਿਣਾ ਏ। ਸਾਨੂੰ ਲੱਖ ਵਾਰੀ ਲੱਖ ਲੱਖ ਗੱਲ ਕਹਿਣਾ ਏ, ਸਾਡੀ ਨਿੱਕੀ ਜਿੰਨੀ ਗੱਲ ਉੱਤੇ ਰੁੱਸ ਬਹਿਣਾ ਏ। ਇੱਕ ਦੇਵੇਂ ਜੇ ਪਿਆਰ ਵਾਲੀ ਲੋਰ ਸੱਜਣਾ, ਇੱਕ ਦੇਵੇਂ ਜੇ ਪਿਆਰ ਵਾਲੀ ਲੋਰ ਸੱਜਣਾ, ਸਾਡਾ ਤੇਰੇ ਤੋਂ ਬਗੈਰ ਕਿਹੜਾ ਹੋਰ ਸੱਜਣਾ, ਤੇਰੇ ਤੋਂ ਬਗੈਰ ਕਿਹੜਾ ਹੋਰ ਸੱਜਣਾ।
ਸਮਝਾਇਆ ਤੈਨੂੰ, ਬੜਾ ਸਮਝਾਇਆ ਤੈਨੂੰ, ਸਮਝ ਨਾ ਆਇਆ ਤੈਨੂੰ, ਕਰਦਾ ਏ ਦਿਲਦਾਰੀਆਂ। ਤੇਰੇ ਤੇ ਗਿਲਾ ਏ ਸਾਨੂੰ, ਪਾਗਲਾਂ ਦੇ ਲਾਵੇ ਕਾਹਨੂੰ ਲਾ ਲਈਆਂ ਤੂੰ ਯਾਰੀਆਂ।
ਬੜਾ ਸਮਝਾਇਆ ਤੈਨੂੰ, ਸਮਝ ਨਾ ਆਇਆ ਤੈਨੂੰ, ਕਰਦਾ ਏ ਦਿਲਦਾਰੀਆਂ। ਤੇਰੇ ਤੇ ਗਿਲਾ ਏ ਸਾਨੂੰ, ਪਾਗਲਾਂ ਦੇ ਲਾਵੇ ਕਾਹਨੂੰ ਲਾ ਲਈਆਂ ਤੂੰ ਯਾਰੀਆਂ, ਲਾ ਲਈਆਂ ਤੂੰ ਯਾਰੀਆਂ, ਲਾ ਲਈਆਂ ਤੂੰ ਯਾਰੀਆਂ।
ਵਧੀਆ ਦੇਖਿਆ ਆ ਨਹੀਂ ਆਉਂਦਾ। ਚਲੋ ਹੱਥ ਦੋਨੇ ਲੱਗੇ।
ਬੜਾ ਸਮਝਾਇਆ ਤੈਨੂੰ, ਸਮਝ ਨਾ ਆਇਆ ਤੈਨੂੰ, ਕਰਦਾ ਏ ਦਿਲਦਾਰੀਆਂ। ਤੇਰੇ ਤੇ ਗਿਲਾ ਏ ਸਾਨੂੰ, ਪਾਗਲਾਂ ਦੇ ਲਾਵੇ ਕਾਹਤੋਂ ਲਾ ਲਈਆਂ ਤੂੰ ਯਾਰੀਆਂ, ਲਾ ਲਈਆਂ ਤੂੰ ਯਾਰੀਆਂ, ਲਾ ਲਈਆਂ ਤੂੰ ਯਾਰੀਆਂ।
ਪੁੰਜੇ ਪੁੰਜੇ ਪੱਤੇ ਪਤਾ ਨਹੀਂ ਕਿਵੇਂ ਹੁੰਦਾ ਪਤਾ ਨਹੀਂ ਕਿਵੇਂ ਕੱਢੋ ਨਾ YouTube ਤੇ, ਇਹੀ ਮੈਨੂੰ ਕੱਲਾ ਫੇਵਰਟ ਲੱਗਦਾ ਮਨਿੰਦਰ ਗਿੱਲ ਦਾ। ਸਾਡੀ ਘਰੇ ਰਿਪੀਟ ਹੀ ਚੱਲੀ ਜਾਂਦਾ ਨਾ।